ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੇ ਹਾਂ। ਤੇ ਗਾਇਜ਼, ਅੱਜ ਬਣਾਉਣ ਲੱਗੇ ਆਪਾਂ ਨਾਸ਼ਤੇ 'ਚ ਖਸਤਾ ਖਸਤਾ ਕਚੋਰੀ। ਉਹ ਕਚੋਰੀ ਪਤਾ ਮੈਂ ਕਾਹਦੀ ਬਣਾਉਣ ਲੱਗੀ ਹਾਂ? ਸਾਮਕ ਦੇ ਆਟੇ ਦੇ ਪਿਆ ਸੀਗਾ ਮੇਰੇ ਕੋਲ ਥੋੜਾ ਜਿਹਾ, ਤੇ ਜਾਂ ਤੁਸੀਂ ਚਾਵਲਾਂ ਦਾ ਆਟਾ, ਥੋੜਾ ਤਾਂ ਮੇਰੇ ਕੋਲ ਦੇਖੋ ਚਾਵਲਾਂ ਦਾ ਆਟਾ ਪਿਆ ਸੀਗਾ। ਬੇਟੀ ਦੀ ਡਿਮਾਂਡ ਸੀ ਕਿ ਮੈਨੂੰ ਉਹ ਵਾਲੀ ਕਚੋਰੀ ਬਣਾ ਕੇ ਦਿਓ, ਤੇ ਕੁਝ ਮੇਰੇ ਕੋਲ ਸਵਾਕ ਦਾ ਆਟਾ ਪਿਆ ਹੋਇਆ। ਤੇ ਆਹ ਦੇਖੋ, ਉਹਦੇ ਲਈ ਕੀ ਕੁਝ ਲੈਣਾ ਆਪਾਂ। ਸਭ ਤੋਂ ਪਹਿਲਾਂ ਮੈਂ ਆਲੂ ਬੋਇਲਡ ਕੀਤੇ ਹੋਏ ਨਾ, ਕੱਦੂਕਸ ਕਰ ਲਏ ਆ, ਠੀਕ ਹੈ ਜੀ। ਤੁਸੀਂ ਵੀ ਇਦਾਂ ਹੀ ਕੱਦੂਕਸ ਕਰਕੇ ਪਾਓਗੇ ਨਾ, ਤੇ ਫਿਰ ਕਚੋਰੀ ਜਿਹੜੀ ਸਾਡੀ ਹੈ ਨਾ, ਬਿਲਕੁਲ ਵੀ ਨਾ ਟੁੱਟਦੀ ਹੈ ਨਾ ਫਟਦੀ ਹੈ, ਤੇ ਬਹੁਤ ਵਧੀਆ ਬਣਦੀ ਹੈ। ਪਹਿਲਾਂ ਵੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕੀਤੀ ਹੋਈ ਹੈ ਨਾ। ਤੇ ਇਹਦੇ ਵਿੱਚ ਉਹਦੇ ਲਈ ਲਿਆ ਮੈਂ, ਦੇਖੋ, ਕੱਦੂਕਸ ਕਰਕੇ ਫਿਰ ਉਸ ਤੋਂ ਬਾਅਦ ਲੈ ਲੈਣਾ ਆਪਾਂ ਹਰੀਆਂ ਮਿਰਚਾਂ, ਅਦਰਕ, ਤੇ ਇਹ ਕੱਟ ਲਏ ਮੈਂ ਪਿਆਜ਼, ਇਹ ਲੈ ਲਿਆ ਆਪਾਂ ਹਰਾ ਧਨੀਆ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ, ਜਿਵੇਂ ਨਾਰਮਲ ਆਪਾਂ ਗ੍ਰਾਈਂਡ ਕਰਦੇ ਹਾਂ ਨਾ, ਗ੍ਰਾਈਂਡਰ 'ਚ ਗ੍ਰਾਈਂਡ ਕਰ ਲੈਣਾ, ਤਾਂ ਕਿ ਫਿਰ ਇਹ ਵਧੀਆ ਤਰੀਕੇ ਨਾਲ ਹੋ ਜਾਂਦਾ। ਤੇ ਹੁਣ ਤਦ ਤੱਕ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਤੇ ਲੋ ਗਾਇਜ਼, ਆਹ ਕਰ ਲਿਆ ਆਪਾਂ ਗ੍ਰਾਈਂਡ, ਠੀਕ ਹੈ। ਇਹ ਸਾਰਾ ਕੁਝ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਇਹ ਵੀ ਆਪਾਂ ਮਿਕਸ ਕਰ ਲੈਣਾ। ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਸਾਰਾ ਕੁਝ, ਜੋ ਨਮਕ ਮਿਰਚ ਆਪਣੇ ਟੇਸਟ ਅਨੁਸਾਰ ਪਾਣਾ, ਉਹ ਪਾਵਾਂਗੇ ਆਪਾਂ। ਮਿਰਚਾਂ ਆਪਾਂ ਹਰੀਆਂ ਪਾ ਹੀ ਦਿੱਤੀਆਂ, ਠੀਕ ਹੈ ਜੀ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਣਾ, ਨਮਕ ਜਿੰਨਾ ਤੁਹਾਡੇ ਕੋਲ ਆਟਾ ਜਿੰਨਾ ਤੁਸੀਂ ਬਣਾਉਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਪੀਸਿਆ ਹੋਇਆ ਧਨੀਆ, ਥੋੜਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਔਰ ਹਲਕੀ ਜਿਹੀ ਮਿਰਚ ਲਾਲ ਪਾਣੀ ਪਾਓ, ਨਹੀਂ ਤੇ ਮੈਂ ਵੈਸੇ ਹਰੀਆਂ ਪਾਈਆਂ, ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਜਿਹੜਾ ਆਟਾ ਨਾ, ਉਹ ਵਾਲਾ ਪਾ ਦਾਂਗੇ। ਵੈਸੇ ਮੇਰੇ ਹਿਸਾਬ ਨਾਲ ਤੇ ਇਹੀ ਆਟਾ ਬਹੁਤ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਐਵੇਂ ਗੁੰਨ ਲੈਣਾ। ਪਾਣੀ ਬਿਲਕੁਲ ਨਹੀਂ ਹਾਲੇ ਲਾਣਾ ਹੈਗਾ, ਕਿਉਂਕਿ ਪਾਣੀ ਦੀ ਜ਼ਰੂਰਤ ਹੋਏਗੀ ਤੇ ਲਾਣਾ, ਨਹੀਂ ਤੇ ਪਹਿਲਾਂ ਆਪਾਂ ਨਾਰਮਲ ਇਦਾਂ ਹੀ ਆਟਾ ਗੁੰਨਣਾ, ਜਿਵੇਂ ਆਪਾਂ ਗੁੰਨਦੇ ਆ। ਇਹਨੂੰ ਅੱਛੀ ਤਰ੍ਹਾਂ ਸਾਰਾ ਕੁਝ ਮਿਕਸ ਕਰ ਲੈਣਾ, ਨਮਕ ਮਿਰਚ ਸਾਰਾ ਕੁਝ। ਤੇ ਲੋ ਗਾਇਜ਼, ਆਹ ਦੇਖੋ ਜੀ, ਆਟਾ ਗੁੱਝ ਕੇ ਹੋ ਗਿਆ ਤਿਆਰ। ਹੁਣ ਆਪਾਂ 5-10 ਮਿੰਟ ਲਈ ਨਾ ਇਹਨੂੰ ਰੈਸਟ ਤੇ ਰੱਖ ਦਾਂਗੇ, ਠੀਕ ਹੈ ਜੀ। ਤੇ ਆਹ ਦੇਖ ਲਓ ਜੀ, ਇੱਧਰ ਹੁਣ ਆਪਣਾ ਬਣਾ ਕੇ ਨਾਸ਼ਤਾ ਤੇ ਆਪਾਂ ਜਾਵਾਂਗੇ
ਆਪਾਂ ਜਾਵਾਂਗੇ ਆਪਣੇ ਦੂਜੇ ਫਲੈਟ ਤੇ, ਤੇ ਉੱਧਰ ਵੀ ਤੁਹਾਨੂੰ ਉਹਦੇ ਨਾਲ ਉੱਧਰ ਵੀ ਵੀਡੀਓ ਸ਼ੇਅਰ ਕਰੂੰਗੀ।
ਦਾ ਕੰਮ ਕਰਨਾ ਨਾ, ਸੱਚੀ ਪੁੱਛੋ, ਬੜਾ ਹੀ ਔਖਾ ਲੱਗਦਾ। ਤੇ ਇੱਥੇ ਮੋਹਾਲੀ ਆ ਕੇ ਨਾ ਮੈਂ ਇਦਾਂ ਹੋ ਜਾਂਦਾ ਬੱਚਿਆਂ ਦਾ, ਕਹਿਣਾ ਤਾਂ ਮੰਨਣਾ ਹੀ ਪੈਂਦਾ। ਲਓ ਜੀ, ਹੁਣ ਆਟਾ ਰੱਖ ਦਿੱਤਾ ਆਪਾਂ। ਹੁਣ ਆਪਾਂ ਬਣਾ ਲਿਆਂਗੇ ਥੋੜੀ ਦੇਰ ਬਾਅਦ, ਕਚੋਰੀਆਂ ਬਣਾਉਂਗੀ ਇਹਦੀਆਂ, ਤੇ ਫਿਰ ਤੁਸੀਂ ਦੇਖਿਓ ਮੈਂ ਕਿਸ ਤਰੀਕੇ ਨਾਲ ਬਣਾਉਂਦੀ ਹਾਂ। ਤੇ ਲਓ ਗਾਇਜ਼, ਆਹ ਦੇਖੋ ਜੀ, ਇੱਦਾਂ ਬੇਲ ਕੇ, ਪੇੜਾ ਲੈ ਕੇ, ਤੇ ਚਾਹੇ ਨੀਚੇ ਤੁਸੀਂ ਨਾ ਆ ਬਟਰ ਪੇਪਰ ਕਹਿੰਦੇ ਆ ਨਾ ਜਿਹਨੂੰ, ਤੇ ਇਹ ਰੱਖ ਸਕਦੇ ਹੋ ਤੁਸੀਂ, ਠੀਕ ਹੈ। ਇੱਦਾਂ ਵੀ ਬਣਾ ਸਕਦੇ ਹੋ ਜੇਕਰ ਤੁਸੀਂ ਚਾਹੋ, ਤੇ ਚਕਲੇ ਤੇ ਵੀ ਬਣਾ ਸਕਦੇ। ਇਸ ਤਰ੍ਹਾਂ ਕਰਕੇ ਕਚੋਰੀਆਂ ਬਣਾ ਕੇ, ਆ ਦੇਖੋ, ਫੁੱਲੀਆਂ ਫੁੱਲੀਆਂ ਕਚੋਰੀਆਂ ਆਪਾਂ ਇੱਦਾਂ ਬਣਾ ਸਕਦੇ ਹਾਂ। ਬਹੁਤ ਟੇਸਟੀ, ਬਹੁਤ ਵਧੀਆ ਤੇ ਸੌਫਟ ਸੌਫਟ ਵੀ ਬਣਦੀ ਹੈ। ਤੇ ਜੇ ਕ੍ਰਿਸਪੀ ਕਰਨੀ ਹੈ, ਤੁਸੀਂ ਕ੍ਰਿਸਪੀ ਵੀ ਕਰ ਸਕਦੇ ਹੋ। ਆ ਦੇਖੋ ਜੀ, ਅੱਜ ਆਪਾਂ ਨਾਸ਼ਤੇ ਦੇ ਵਿੱਚ ਇਹ ਬਣਾਈਆਂ ਕਚੋਰੀਆਂ। ਚਿਮਟਾ ਦੇ, ਚਿਮਟੇ ਦੇ ਨਾਲ ਨਾ ਵਧੀਆ ਹੁੰਦੀ ਹੈ। ਚਿਮਟਾ ਕਿੱਥੇ? ਤੇ ਗਾਇਸ, ਜੇਕਰ ਤੁਸੀਂ ਇਹਨੂੰ ਪਲਟੀ ਦਵਾਣੀ ਹੈ ਨਾ, ਤਾਂ ਚਿਮਟੇ ਨਾਲ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈ, ਕੋਈ ਡਰ ਨਹੀਂ ਹੁੰਦਾ। ਐਦਾਂ ਕਰਕੇ ਐਦਾਂ ਤੁਸੀਂ ਇਹਨਾਂ ਨੂੰ ਟਰਨ ਐਦਾਂ ਪਲਟੀ ਖਵਾ ਸਕਦੇ ਹੋ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਕਚੋਰੀਆਂ ਬਣਾ ਲਾਂਗੇ। ਤੇ ਉੱਧਰ ਬਣ ਰਹੇ ਸਾਡੇ ਖਾਣ ਦੇ ਲਈ ਨਾਲ ਆਲੂ। ਆਪਾਂ ਆਲੂ ਬਣਾ ਰਹੇ ਹਾਂ। ਇਹਦੇ ਨਾਲ ਤੁਸੀਂ ਚਟਨੀ ਨਾਲ, ਸੌਸ ਨਾਲ, ਆਲੂਆਂ ਨਾਲ, ਜਿੱਦਾਂ ਤੁਹਾਡਾ ਟੇਸਟ ਹੈ ਉੱਦਾਂ ਹੀ ਤੁਸੀਂ ਖਾ ਸਕਦੇ ਹੋ। ਤੇ ਆਹ ਦੇਖੋ, ਕਚੋਰੀ ਇੱਕਦਮ ਫੁੱਲ ਕੇ ਹੋ ਗਈ ਨਾ ਤਿਆਰ, ਇਦਾਂ ਹੀ ਬਣਦੀ ਹੈ। ਔਰ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਈਓ, ਠੀਕ ਹੈ। ਤੇ ਬਣਾਈਓ ਤੇ ਮੈਨੂੰ ਜ਼ਰੂਰ ਦੱਸਿਓ। ਪਹਿਲਾਂ ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਜਿਹੜੀਆਂ ਉਹ ਬਣਾਏ ਸੀ ਨਾ ਉਦਣ ਚਿੱਲੇ, ਮੈਂ ਉਹ ਵੀ ਵੀਡੀਓ ਜ਼ਰੂਰ ਬਣਾਉਂਗੀ ਤੁਹਾਡੇ ਨਾਲ, ਬਣਾਉਂਗੀ ਜਿਸ ਦਿਨ ਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਆ ਦੇਖੋ, ਘਿਓ ਦਾ ਹੱਥ ਲਾ ਲੈਣਾ ਤੁਸੀਂ, ਠੀਕ ਹੈ। ਐਦਾਂ ਕਰਕੇ ਵੀ ਬਣਾ ਸਕਦੇ ਹੋ, ਜੇਕਰ ਤੁਸੀਂ ਵੇਲਣਾ ਚਾਹੋ ਨਾ, ਤੇ ਵੇਲ ਕੇ ਵੀ ਆਪਾਂ ਪਤਲੀ ਕਰ ਸਕਦੇ ਹਾਂ। ਐਦਾਂ ਕਰਕੇ, ਐਦਾਂ ਕਰਕੇ ਚੱਕਣ 'ਚ ਬਹੁਤ ਆਸਾਨ ਹੁੰਦੀ ਹੈ। ਆ ਦੇਖੋ, ਜੇਕਰ ਪੋਲੋਥੀਨ ਰੱਖਣਾ, ਪੋਲੋਥੀਨ ਰੱਖ ਸਕਦੇ ਹੋ। ਆ ਦੇਖੋ, ਐਦਾਂ ਬਣ ਕੇ ਕਚੋਰੀ ਹੋ ਗਈ ਤਿਆਰ। ਆ ਦੇਖੋ,
ਆਲੂ ਵੀ ਛਿੱਲੇ ਆ ਕਿ ਨਹੀਂ ਤੁਸੀਂ?
ਤੇ ਲਓ ਗਾਇਜ਼, ਇੱਦਾਂ ਬਣਾ ਸਕਦੇ ਆਪਾਂ। ਜੇਕਰ ਤੁਹਾਡੇ ਕੋਲੋਂ ਬਟਰ ਪੇਪਰ ਤੇ ਨਹੀਂ ਬਣਦਾ ਤੇ ਤੁਸੀਂ ਪੋਲੋਥੀਨ ਤੇ ਵੀ ਬਣਾ ਸਕਦੇ ਹੋ, ਠੀਕ ਹੈ। ਆ ਦੇਖੋ ਜੀ, ਮੈਂ ਇੱਦਾਂ ਬਣਾ ਲਿਆ ਬਟਰ ਇਹਦੇ ਤੇ ਨਾ, ਪੋਲੋਥੀਨ ਤੇ ਬਹੁਤ ਵਧੀਆ ਤਰੀਕੇ ਨਾਲ ਉੱਠ ਜਾਂਦਾ। ਚਾਹੇ ਹੱਥ ਦੇ ਨਾਲ ਵੀ ਦਬਾਅ ਪਾ ਲਓ, ਪਲੇਟ ਨਾਲ ਵੀ ਤੁਸੀਂ ਪਾ ਸਕਦੇ ਹੋ ਤੇ ਇਹਦੇ ਨਾਲ ਵੀ ਪਾ ਸਕਦੇ ਹੋ। ਇਹ ਬਹੁਤ ਸੌਫਟ ਹੁੰਦਾ। ਜੇਕਰ ਤੁਸੀਂ ਚਾਹੋ ਨਾ ਤੇ ਤੁਸੀਂ ਨਹੀਂ ਪਿਆਜ਼ ਜਿਹੜੇ ਖਾਂਦੇ ਤੇ ਪਿਆਜ਼ਾਂ ਨੂੰ ਅਵੋਇਡ ਵੀ ਕਰ ਸਕਦੇ ਹੋ, ਪਿਆਜ਼ ਨਹੀਂ ਪਾਓ। ਆ ਦੇਖੋ, ਪੋਲੋਥੀਨ ਤੇ ਬਹੁਤ ਜਲਦੀ ਉਤਰਦਾ। ਮੇਰੇ ਕੋਲ ਪੋਲੋਥੀਨ ਨਹੀਂ ਸੀ ਤੇ ਮੈਂ ਕਿਹਾ ਚਲੋ ਇਹ ਵੀ ਦੱਸ ਦਵਾਂ ਤੁਹਾਨੂੰ। ਆ ਦੇਖੋ, ਇੱਦਾਂ ਬਣ ਕੇ ਦੇਖੋ ਕਚੋਰੀਆਂ ਸਾਰੀਆਂ ਆਪਾਂ ਬਹੁਤ ਵਧੀਆ, ਬਹੁਤ ਟੇਸਟੀ ਵੀ ਬਣਦੀਆਂ। ਤੇ ਆ ਦੇਖੋ ਕਿੰਨੀਆਂ ਵਧੀਆ ਫੁੱਲ ਫੁੱਲ ਕੇ ਉੱਠੀਆਂ। ਔਰ ਜਿੰਨੇ ਖਾਣੀ ਆ ਕੇ ਖਾ ਲਓ। ਤੇ ਇੱਧਰ ਆਪਾਂ ਲਾਤਾ ਪਤਲੇ ਪਤਲੇ ਆਲੂ ਬਣਾਵਾਂਗੇ ਇਹਦੇ ਨਾਲ। ਤੇ ਜੇਕਰ ਖਾਓ ਨਾ ਤਾਂ ਨਾਰੀਅਲ ਦੀ ਚਟਨੀ, ਸੌਸ ਵਗੈਰਾ ਕਿਸੇ ਨਾਲ ਵੀ ਤੁਸੀਂ ਖਾ ਸਕਦੇ ਹੋ, ਸਬਜ਼ੀ ਨਾਲ ਵੀ ਖਾ ਸਕਦੇ ਹੋ ਤੇ ਚਾਹ ਨਾਲ, ਦਹੀਂ ਨਾਲ, ਜਿਹਦੇ ਨਾਲ ਤੁਹਾਡਾ ਮਨ ਕਰਦਾ ਉੱਦਾਂ ਹੀ ਤੁਸੀਂ ਸਰਵ ਕਰ ਸਕਦੇ ਹੋ। ਤੇ ਆਪਾਂ ਹੁਣ ਜਾਵਾਂਗੇ ਉੱਧਰ ਡਿਵਾਈਨ 'ਚ, ਤੇ ਬਾਕੀ ਮਿਲਦੇ ਆ ਤੁਹਾਨੂੰ ਹੋਰ ਵਲੌਗ ਦੇ ਨਾਲ, ਠੀਕ ਹੈ ਜੀ। ਉੱਧਰ ਵੀ ਬਹੁਤ ਸਾਰੇ ਕੰਮ ਕਰਨੇ ਆ ਮੈਂ ਅੱਜ। ਖਾ ਲਓ ਜਿਹਨੇ ਜਿਹਨੇ ਖਾਣੀਆਂ ਕਚੋਰੀਆਂ।
दिखाना एक्सप्रेशन।
गाइस, हम आज मम्मी के लिए केक लेके आए।
ਹਾਂ, ਤੇ ਗਾਇਸ, ਆ ਦੇਖ ਲਓ, ਮਦਰ ਡੇ ਤੇ ਮੇਰੇ ਲਈ ਲੈ ਕੇ ਆਏ ਸਾਰੇ ਬੱਚੇ ਕੇਕ। ਸਾਰਿਆਂ ਦਾ thank you, thank you ਦਿਲੋਂ।
Happy Mother's Day, clapping.
ਅੱਛਾ, ਇਹ ਵੀ ਕੁਝ।
Happy Mother's Day.
Thank you.
मैंने लाया, वो तो फोटो आया, कह रहा मैं कर
Happy Mother
Thank you, thank you.
Oh, happy Mother's Day.
Thank you मेरे बच्चों, सभी को बहुत सारा thank you.
Hello guys.
ਕਾਗਜ਼ ਹੈ ਨਾਲੇ ਬੇਟੇ। ਚਲੋ ਲਿਓ, ਮੈਂ ਹੀ ਖਾਣੀ ਆ ਸਾਰੇ। ਚਲੋ ਬਈ, ਸਾਰਿਆਂ ਨੂੰ ਅੱਜ ਮੈਂ ਪਾਰਟੀ ਦਿੰਨੀ ਆ ਆਪਣੇ ਵੱਲੋਂ। Thank you.
ਵਧੀਆ, ਤੁਸੀਂ ਦੱਸੋ?
Thank you. ਹੁਣ ਫਿਰ ਕਹੇਗਾ ਮੇਰੀ ਜੂੜੇ 'ਚ ਵੀਡੀਓ ਆ ਗਈ।
ਹਾਂਜੀ, ਹਾਂ, ਸਭ ਠੀਕ ਹੈ। ਬਸ ਕੁਛ ਨਹੀਂ, ਬੈਠੇ ਸੀਗੇ। ਨਾ, ਬਸ ਖਾਣਾ।
Thank you.
ਬਸ ਵਧੀਆ।
ਬੋਲ ਯਾਰ।
ਲੈ, ਕਲੋਲ ਹੀ ਹੋ ਗਈ।
ਹਾਂ, ਬਸ ਮੈਂ ਬਿਜ਼ੀ ਸੀਗੀ ਉੱਧਰ, ਪਹਿਲਾਂ ਬੂਆ ਜੀ ਉਹਨਾਂ ਵੱਲ ਸੀਗੇ।
ਚਲੋ, ਲੈ ਮੈਂ ਸਾਰਿਆਂ ਨੂੰ ਇੰਨਾ ਸਾਰਾ ਇਹ ਦਿਲ।
ना भाई, दिल से नहीं खुआया जा रहा।
Thank you. ਆ ਦੇਖ ਲਓ ਹਰਪ੍ਰੀਤ ਸਿੰਘ ਦੇ ਕੰਮ, ਆ ਦੇਖ ਲਓ ਦੁੱਧ ਦਾ ਕੀ ਹਾਲ ਬਣਾਇਆ ਆ। ਦੁੱਧ ਗੈਸ ਤੇ ਧਰ ਕੇ ਭੁੱਲ ਗਏ ਹੋਣੇ ਆ ਤੇ ਦੁੱਧ ਦਾ ਬਣ ਚੁੱਕਿਆ ਖੋਆ, ਤੇ ਮੈਂ ਕਿਹਾ ਚਲੋ ਸਿੱਟੇ ਹੋਣਾ। ਤੇ ਇੱਧਰ ਮੈਂ ਦੇਖੋ ਕੀ ਬਣਾਉਣ ਲੱਗੀ ਆ ਇਹਦਾ ਇਹ ਵਾਲਾ, ਜਿਵੇਂ ਸਾਡਾ ਅਕਸਰ ਮਤਲਬ ਦੁੱਧ ਕੱਢ ਜਾਂਦਾ ਨਾ, ਤੇ ਆਹ ਦੇਖ ਲਓ ਮੈਂ ਆਟਾ ਛਾਣ ਲਿਆ, ਇਹ 'ਚ ਪਾ ਲਿਆ ਮੈਂ ਦੇਸੀ ਘਿਓ। ਦੇਸੀ ਘਿਓ ਪਾ ਲਿਆ 3-4 ਚਮਚ। ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਆ ਦੇਖ ਲਓ ਰਸੋਈ ਦਾ ਹਾਲ ਦੇਖ ਲਓ, ਇਹਨੇ ਕੀ ਬਣਾਇਆ ਹੋਇਆ। ਮਾੜਾ ਜਿਹਾ ਨਾ ਇਹਨਾਂ ਦੇ ਨੇੜੇ ਹੋਵੋ, ਰਸੋਈ ਦਾ ਬੁਰਾ ਹਾਲ ਕਰ ਦਿੰਦੇ। ਘਰ ਦਾ ਹਾਲ ਦੇਖ ਲਓ ਤੇ ਰਸੋਈ ਦਾ। ਘਿਓ ਘੱਟ ਲੱਗ ਰਿਹਾ ਕਿ। ਤੇ ਲਓ ਜੀ, ਆ ਦੇਖੋ ਜੀ, ਆਪਣਾ ਭੁੱਜ ਗਿਆ ਆਟਾ। ਆ ਦੇਖੋ, ਚੰਗੀ ਤਰ੍ਹਾਂ ਆਟਾ ਭੁੱਜ ਗਿਆ ਆਪਣਾ ਵਧੀਆ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਠੀਕ ਹੈ। ਜਿਹੜਾ ਆਪਣਾ ਨਿਕਲਿਆ ਸੀ ਨਾ, ਕੱਢਿਆ ਦੁੱਧ ਸੀ, ਖੋਆ ਬਣਿਆ ਹੋਇਆ, ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ।
ਤੇ ਲਓ, ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਇਹਦੇ 'ਚ ਹੀ ਨਾ ਮਿਕਸ ਕਰ ਦਾਂਗੇ। ਮੈਂ ਕਿਹਾ ਸਿੱਟਣਾ ਕਿਉਂ, ਤੇ ਆਪਾਂ ਚੀਨੀ ਆਪਾਂ ਇਹਦੇ ਵਿੱਚ ਪੀਸ ਕੇ ਪਾ ਲੈਣੀ ਹੈ। ਮੈਂ ਪੀਸ ਲਈ ਚੀਨੀ, ਆਪਣੇ ਟੇਸਟ ਅਨੁਸਾਰ ਤੁਸੀਂ ਪਾ ਸਕਦੇ ਹੋ। ਫਿਲਹਾਲ ਇਹਦੇ ਕੋਲ ਡਰਾਈ ਫਰੂਟ ਵਗੈਰਾ ਕੁਛ ਨਹੀਂ ਹੈਗਾ ਤੇ ਮੈਂ ਤਾਂ ਬਸ ਇੱਦਾਂ ਹੀ, ਮੈਂ ਕਿਹਾ ਇੱਦਾਂ ਹੀ ਬਣਾ ਦਿੰਦੀ ਹਾਂ। ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ। ਗਰਮ ਆਟਾ, ਗਰਮ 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 ਗਰਮ।
ਤੇ ਲੋ ਜੀ, ਜਦ ਤੱਕ ਆਪਣਾ ਖੋਇਆ ਤੇ ਆਟਾ ਜਿਹੜਾ ਮਿਕਸ ਕੀਤਾ ਠੰਡਾ ਹੁੰਦਾ, ਤਦ ਤੱਕ ਆਪਾਂ ਦਾਲ ਧੋ ਲੈਂਦੇ ਹਾਂ। ਇਹ ਧੋ ਕੇ ਮੈਂ ਕਿਹਾ ਚੱਲ ਦਾਲ ਹੀ ਧੋ ਕੇ ਰੱਖ ਦਿੰਦੀ ਹਾਂ, ਤਦ ਤੱਕ ਹੋਰ ਬਹੁਤ ਸਾਰੇ ਕੰਮ ਹੋ ਜਾਣਗੇ। ਤੇ thank you so ਮੱਚ ਤੁਹਾਡਾ ਮੈਨੂੰ ਇੰਨਾ ਪਿਆਰ ਕਰਨ ਲਈ, ਮੈਨੂੰ ਇੰਨਾ ਪਿਆਰ ਦੇਣ ਲਈ ਤੇ ਸਪੋਰਟ ਕਰਨ ਲਈ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਹੋ। ਤੇ ਇਸ ਟੂਟੀ ਦੇ ਵਿੱਚ ਨਾ ਤਾਜ਼ਾ ਪਾਣੀ ਆਉਂਦਾ, ਮੈਂ ਕਿਹਾ ਚਲੋ ਕਿਉਂ ਨਾ ਤਾਜ਼ੇ ਤਾਜ਼ੇ ਪਾਣੀ ਦੇ ਵਿੱਚ ਹੀ ਧੋਤਾ ਜਾਏ।
ਤੇ ਲੋ ਗਾਇਸ, ਇੱਧਰ ਧਰਤਾ ਆਪਾਂ ਹੁਣ ਦੁੱਧ, ਇੱਧਰ ਧਰ ਦਿੰਦੇ ਹੁਣ ਆਪਾਂ ਫਟਾਫਟ ਆਪਣੀ ਦਾਲ। ਤਦ ਤੱਕ ਦਾਲ ਬਣੇਗੀ, ਤਦ ਤੱਕ ਇਹ ਠੰਡਾ ਹੋ ਜਾਏਗਾ ਸਾਡਾ। ਤੇ ਹੁਣ ਇਹਦੀਆਂ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਆਪਾਂ ਵੱਟ ਦਾਂਗੇ, ਜਿਵੇਂ ਪਿੰਨੀਆਂ ਨਹੀਂ ਕਹਿ ਦਿੰਦੇ ਖੋਏ ਵਾਲੀਆਂ, ਉੱਦਾਂ ਦੀਆਂ ਆਪਾਂ ਦੇਸੀ ਘਿਓ ਵਾਲੀਆਂ ਪਿੰਨੀਆਂ ਬਣਾ ਲਾਂਗੇ, ਕਿਉਂਕਿ ਮੈਂ ਕਿਹਾ ਵੇਸਟ ਕਿਉਂ ਕਰਨਾ ਹੈ ਨਾ, ਚਾਹ ਨਾਲ ਖਾਧੀ ਜਾਂਦੀ ਹੈ। ਕਦੀ ਮਿੱਠਾ ਮਿੱਠਾ ਜਿਹਾ ਹੋ ਜੇ। ਤੇ ਲਓ ਜੀ, ਅੱਜ ਵੀ ਇਹਦੇ ਵਿੱਚ ਇਹ ਪਾਉਣ ਲੱਗੀ ਹਾਂ ਮੈਂ। ਤੜਕਾ ਬਾਅਦ ਚੋਂ ਮੈਂ ਲਾਉਂਗੀ ਅਲੱਗ ਤੋਂ ਪਿਆਜ਼ਾਂ ਦਾ। ਤੇ ਮੈਂ ਕਿਹਾ ਨਵੇਂ ਤਰੀਕੇ ਦੀ ਦਾਲ ਵੀ ਬਣਾ ਕੇ ਦੇਖ ਲਈਏ ਅੱਜ, ਇਹ ਵੀ ਬਹੁਤ ਟੇਸਟੀ ਬਣਦੀ। ਤੇ ਲਓ ਜੀ, ਆਹ ਦੇਖ ਲਓ, ਮੈਂ ਇੱਦਾਂ ਬਣਾਤੇ ਨੇ, ਵੇਸਟ ਨਹੀਂ ਜਾਣ ਦਿੱਤਾ ਇਹਨਾਂ ਦਾ ਦੁੱਧ। ਮੈਂ ਇਹੀ ਕਿਹਾ ਸੀ, ਮੈਂ ਕਿਹਾ ਫਰਿੱਜ 'ਚ ਰੱਖ ਦਿਓ, ਹੋਰ ਵੇਸਟ ਕਿਉਂ ਕਰਨਾ। ਰੋਟੀ ਬਣ ਗਈ। ਹੁਣ ਇਹਨੂੰ ਜਿੱਦਾਂ ਮਰਜ਼ੀ ਚਾਹ ਨਾਲ, ਦੁੱਧ ਨਾਲ ਖਾ ਕੇ ਨਾਲੇ ਪੇਟ ਭਰ ਜਿਆ ਕਰੇਗਾ। ਆਹ ਦੇਖੋ ਜੀ, ਆ ਮੈਂ ਬਣਾਈਆਂ, ਸੱਚੀ ਬਹੁਤ ਟੇਸਟੀ ਬਣੀ ਹੈ। ਬੱਚਿਆਂ ਨੇ ਖਾਧੀਆਂ, ਬਹੁਤ ਸਵਾਦ ਲੱਗੀਆਂ। ਤੇ ਦੇਖ ਲਓ, ਮੈਂ ਕਹਿੰਦੇ ਸੀ ਵੇਸਟ ਕਰਨਾ, ਤੇ ਮੈਂ ਹੀ ਇਹਨੂੰ ਬੋਲਿਆ ਸੀ, ਮੈਂ ਕਿਹਾ ਬੇਟੇ ਫਰਿੱਜ 'ਚ ਰੱਖ, ਮੈਂ ਆਪਣੇ ਆਪ ਕੁਝ ਬਣਾ ਦਾਂਗੀ। ਤੇ ਲਓ ਜੀ, ਇੱਧਰ ਬਣ ਰਹੇ ਸਾਡੇ ਚਾਵਲ ਤੇ ਇੱਧਰ ਬਣ ਰਹੀ ਹੈ ਦਾਲ। ਦਾਲ ਸਾਡੀ ਬਣ ਗਈ, ਬਸ ਸਮਝ ਲਓ ਹੁਣ ਦਾਲ ਬਣਨ ਲੱਗ ਗਈ ਹੈ। ਹੁਣ ਆਪਾਂ ਲਾਵਾਂਗੇ ਤੜਕਾ। ਇੱਧਰ ਚਾਵਲ ਬਣ ਚੁੱਕੇ ਹੈ।
ਇਹ ਮੈਨੂੰ ਲੱਗਦਾ ਉਦੋਂ ਮੈਗੀ ਖਾਧੀ ਸੀ ਨਾ ਬਣਾ ਕੇ, ਉਦੋਂ ਦੇ ਹੀ ਪਏ ਪਰਸੋਂ ਪਰਸੋਂ ਕੁਛ ਤੂੰ ਤਾਂ ਨਹੀਂ ਸੀ ਨਿਸ਼ਾਨ ਇੱਥੇ ਨਾ। ਆ ਦੇਖ ਇਹ ਇਹਨਾਂ ਕੋਲੋਂ ਨਾ ਕੱਪੜਾ ਵੀ ਨਹੀਂ ਬਚਦਾ ਹੈਗਾ ਉੱਥੋਂ ਵੀ ਗਿੱਲਾ ਕੱਪੜਾ ਮਾਰ। ਪਤਾ ਨਹੀਂ ਕਰਦੇ ਕੀ ਨੇ ਸਾਰਾ ਦਿਨ। ਸੋ ਲਿਆ ਵੀ ਬੰਦਾ 10 ਮਿੰਟ ਲੱਗਦੇ ਕਰਨ ਲੱਗੋ ਸਫਾਈ। ਇੱਥੇ ਸੀਖਾਂ ਵਾਲਾ ਝਾੜੂ ਨਹੀਂ ਹੈਗਾ, ਸੀਖਾਂ ਵਾਲਾ ਝਾੜੂ ਹੁੰਦਾ ਨਾ ਇੱਧਰ ਸਾਫ਼ ਹੋ ਜਾਣਾ ਸੀ। ਕੀ ਖਲਾਰ ਮਚਾਇਆ ਹੈ। ਕਿਆ ਕਰੂੰ ਮੈਂ?
ਤੇ ਲੋ ਗਾਇਸ, ਇੱਧਰ ਵੀ ਸਾਰੀ ਸਾਫ਼ ਸਫਾਈ ਹੋ ਗਈ। ਆਪਾਂ ਨੂੰ ਨਾ ਵਧੀਆ ਲੱਗਦਾ ਜੇ ਆਪਣਾ ਘਰ 'ਚ ਸਾਫ਼ ਸੁਥਰਾ ਹੋਵੇ, ਹੈ ਨਾ। ਜੇ ਉੱਧਰ ਚੱਲ ਜਾਂਦੀ ਹਾਂ ਨਾ ਪ੍ਰੀਤ ਵੱਲ, ਫਿਰ ਇੱਧਰ ਬਹੁਤ ਜ਼ਿਆਦਾ ਹਰਪ੍ਰੀਤ ਕੋਲ ਕੰਮ ਹੁੰਦਾ ਨਹੀਂ, ਜਿੱਦਾਂ ਬਸ ਲੇਟ ਉੱਠਦੇ ਹਾਂ। ਵੀ ਇੱਕ ਭੈਣ ਨੇ ਮੈਨੂੰ ਪੁੱਛਿਆ ਸੀਗਾ ਵੀ ਕਿ ਬੇਟਾ ਕੀ ਕਰਦਾ। ਤੇ ਤੁਹਾਨੂੰ ਪਹਿਲਾਂ ਵੀ ਮੈਂ ਬਹੁਤ ਸਾਰੀਆਂ, ਸ਼ਾਇਦ ਤੁਸੀਂ ਤੇ ਨਵੇਂ ਜੁੜੇ ਹੋ, ਮੇਰੇ ਬੇਟੇ ਦਾ ਰੈਸਟੋਰੈਂਟ ਹੈ ਜੀ, ਆਪਣਾ ਰੈਸਟੋਰੈਂਟ ਇਹਦੇ ਤੇ ਰੈਸਟੋਰੈਂਟ ਦੀ ਡਿਊਟੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ, ਫਿਰ ਦੇਖਣਾ ਹੁੰਦਾ ਆਪਣਾ ਰੈਸਟੋਰੈਂਟ, ਹੈ ਨਾ। ਤੇ ਇਹ ਹੈ ਮੇਰਾ ਬੇਟਾ, ਤੁਸੀਂ ਪਹਿਲਾਂ ਵੀਡੀਓ 'ਚ ਦੇਖਿਆ ਹੈ, ਮੇਰੇ ਤਿੰਨ ਬੱਚੇ ਹੈ, ਅੰਮ੍ਰਿਤ ਕੌਰ ਵੀ ਮੇਰੀ ਬੱਚੀ ਹੈ।
ਆਹ ਦੇਖੋ ਗਾਇਜ਼, ਇਹ ਵਾਲੀ ਗੇਮ ਖੇਡਦੇ ਆ, ਸਾਡੀ ਬਚਪਨ ਦੀ ਗੇਮ ਨਹੀਂ ਹੁੰਦੀ ਸੀ, ਚੱਪਲਾਂ ਇਕੱਠੀਆਂ ਕਰ ਕਰਕੇ ਇੱਦਾਂ ਖੇਡਦੇ ਪਏ ਨੇ ਬੱਚੇ। ਆਹ ਦੇਖੋ ਕਿੰਨੇ ਬੱਚੇ ਇਕੱਠੇ ਹੋਏ ਨੇ ਇੱਥੇ। ਸਾਹਮਣੇ ਪਾਰਕ ਹੈ, ਹਲੇ ਪਾਰਕ ਨਾ ਕੰਪਲੀਟ ਨਹੀਂ ਹੋਇਆ ਹੈਗਾ ਤੇ ਬਹੁਤ ਸੋਹਣਾ ਬੱਚੇ ਖੇਲ ਰਹੇ ਨੇ। ਤੇ ਆ ਦੇਖੋ ਗਾਇਜ਼, ਇਹ ਵਾਲੀ ਚੱਪਲਾਂ ਵਾਲੀ ਗੇਮ ਖੇਡ ਰਹੇ ਆ ਬੱਚੇ। ਕਿੰਨਾ ਵਧੀਆ ਲੱਗਦਾ ਨਾ, ਅਸੀਂ ਬਚਪਨ 'ਚ ਕਿੰਨੀਆਂ ਗੇਮਾਂ ਖੇਡਦੇ ਹੁੰਦੇ ਸੀ ਇੱਦਾਂ ਹੀ ਮਿੱਟੀਆਂ ਦੇ ਵਿੱਚ। ਤੇ ਇਹ ਗੇਮ ਦੇਖ ਕੇ ਮੈਨੂੰ ਬਚਪਨ ਯਾਦ ਆ ਗਿਆ।
ਨਹੀਂ ਨਹੀਂ, ਆ ਦੇਖ, ਆ ਦੇਖ, ਆ ਦੇਖ, ਗੱਲ ਕਰ।
ਮੇਰੇ ਪਿੱਛੇ ਵੀਡੀਓ ਲਾਤੀ ਚੱਕ ਕੇ। ਆ ਦੇਖੋ ਗਾਇਜ਼, ਇਹ ਪੀਣ ਲੱਗੇ ਚਾਹ ਪਿੰਨੀਆਂ ਦੇ ਨਾਲ। ਹੈਲੋ, ਹਾਏ ਹਰਪ੍ਰੀਤ। ਇਹ ਨਿਤਿਨ ਸਿੰਘ, ਨਿਤਿਨ ਕੁਮਾਰ।
ਸਾਰਿਆਂ ਨੂੰ ਮੇਰੀ।